ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹੈਗਾ ਜੀ ਬਲਜਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਕੋਟੜਾ ਲੇਲ।
ਜਿਹੜੀ ਅੱਜ ਨਹਿਰ ਟੁੱਟੀ ਹੈਗੀ ਹੈ, ਕਿੰਨੇ ਕੁ ਵਜੇ ਟੁੱਟੀ ਸੀ, ਕਿੰਨਾ ਕੁ ਜਿਹੜਾ ਇਹਦਾ ਨੁਕਸਾਨ ਹੋਇਆ, ਕਿੰਨੇ?
ਇਹਦਾ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸਦੇ ਨੇ ਸਵੇਰ 5 ਵਜੇ, ਕਿਉਂਕਿ ਉਹ ਮੇਰੇ ਨੇੜੇ ਘਰ ਹੈ, ਉਹ ਦੱਸ ਰਿਹਾ ਸੀ ਵੀ 5 ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ।
ਤੇ ਉਹਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ, ਆਹ ਸਾਰਾ ਉੱਥੋਂ ਲੱਗਦਾ, ਉਹ ਸੜਕ ਤੋਂ ਇੱਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ, ਇੱਧਰ ਆਲਮਪੁਰ ਦੇ ਨਾਲ ਲੱਗ ਜਾਂਦਾ ਠੱਡਾ।
ਜੀ ਜੀ, ਠੀਕ ਹੈ।
ਆਹ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਸਾਰਾ ਨੁਕਸਾਨ ਹੈ ਇੱਥੇ।
ਕਿੰਨੀ ਕੁ ਏਕੜ ਹੈ ਜੀ ਇਹ ਫਸਲ?
ਏਕੜ ਤਾਂ ਜੀ ਘੱਟੋ ਘੱਟ ਹੋਊਗੀ ਇਹ, ਜੇ ਜ਼ਿਆਦਾ ਨਹੀਂ ਹੈਗਾ 30-40 ਕਿੱਲੇ, 30 ਤੇ 30 ਕਿੱਲਿਆਂ ਦੇ ਗੇੜ ਫੇੜ ਹੋ ਸਕਦੀ ਹੈ।
ਇਹ ਕੋਟੜਾ ਦੇ ਪਿੰਡ ਨੇ।
ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ, ਨੁਕਸਾਨ ਕਿੰਨਾ ਕੁ ਹੈ, ਕੀ ਲੱਗਦਾ ਵੀ ਤੁਹਾਨੂੰ ਰੁਕ ਸਕਦਾ ਇਹ?
ਨੁਕਸਾਨ ਹੈਗਾ ਜੀ, ਇੱਥੇ ਇੱਕ ਗਰੀਬ ਆਦਮੀ ਹੈ ਅਜੈਬ ਸਿੰਘ ਨੰਬਰਦਾਰ ਦੀ, ਉਹਨੇ ਠੇਕੇ ਤੇ ਲਈ ਹੈ।
ਜੀ
ਉਹਦਾ ਨਾਮ ਹੈਗਾ ਗੁਰਮੇਲ ਸਿੰਘ, ਪੁੱਤਰ ਅਜਮੇਰ ਸਿੰਘ ਰਮਦਾਸੀਆਂ ਦਾ, ਵਿਚਾਰਾ ਮੁੰਡਾ ਗਰੀਬ ਆਦਮੀ ਹੈ।
ਜੀ,
ਦੁੱਖ ਆਉਂਦਾ ਸਾਡੇ ਸਿਸਟਮ ਤੇ, ਦੁੱਖ ਆਉਂਦਾ,
ਅੱਛਾ ਜੀ। ਨਹੀਂ, ਉਹਦੇ ਨਾਲ ਕਿੰਨਾ ਕੁ ਨਰਮੇ ਨਰਮੇ
ਠੀਕ ਹੈ ਨਾ। ਉਹਦੇ ਵਿਚਾਰੇ ਦੇ ਘੱਟੋ ਘੱਟ 2 ਕਿੱਲੇ ਨੂੰ ਜੀਰੀ ਲਾਈ ਹੈ, ਉਹਦੀ ਪਨੀਰੀ ਫਨਾਹ ਹੋ ਗਈ, ਸਮਝ ਗਿਆ। ਹੁਣ ਕੀ ਹੋਊਗਾ, ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਕ ਜੰਮ ਗਈ, ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ, ਬੇਕਾਰ ਹੈ ਉਹ।
ਨਰਮਾ ਕਿੰਨਾ ਕੁ
ਨਰਮਾ ਹੈਗਾ ਜੀ ਇਹ 3.5 ਕਿੱਲੇ ਤਿੰਨ ਬੰਦਿਆਂ ਦਾ, ਠੀਕ ਹੈ।
ਇਹਦਾ ਸਾਰਾ ਖਤਮ ਹੋ
ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ, ਇਹ ਹੈਗਾ ਪ੍ਰੇਮ ਸਿੰਘ ਦਾ, ਉਧਰ ਹੈਗਾ ਸੋਨੀ ਸਿੰਘ ਦਾ, ਠੀਕ ਹੈ ਨਾ ਜੀ।
ਇਹ
ਉਧਰ ਜਿਹੜਾ ਬੈਕ ਸਾਈਡ ਤੇ ਹੈ ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ, ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ।
ਜੀ ਜੀ।
ਉਹ 1.5 ਕਿੱਲਾ ਉਹਨਾਂ ਨੇ ਜੀਰੀ ਲਾਈ ਹੋਈ ਹੈ ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇੱਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ 3 ਏਕੜ।
ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੇ ਆਪਾਂ ਮੰਨੀਏ, ਕਿੰਨੇ ਕੁ ਵੀ ਜਿਵੇਂ ਹੁਣ ਨਰਮਾ ਹੈ, ਨਰਮਾ ਤਾਂ ਸਾਰਾ ਗਿਆ
3 ਏਕੜ ਨਰਮਾ ਤਾਂ ਗਿਆ ਜੀ ਤਕਰੀਬਨ, ਇਹ ਤਾਂ ਚਾਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ, ਜੀਰੀ ਚੋਂ ਹੋ ਸਕਦਾ ਵੀ ਥੋੜਾ ਬਹੁਤਾ ਵੀ ਥੋੜਾ ਬਹੁਤਾ ਬਚਾਅ ਹੋ ਸਕਦਾ, ਹਾਂ ਇੰਨਾ ਨਹੀਂ, 50% ਤਾਂ ਰਗੜੀ ਗਈ।
ਜੀ, ਬਚਾਅ ਹੋ ਸਕਦਾ। ਓਕੇ, ਕਿਉਂਕਿ ਹੁਣ ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ, ਕੀ ਲੱਗਦਾ?
ਹਾਂ ਚਲੋ ਇਹ ਤਾਂ ਵਧੀਆ ਗੱਲ ਹੈ, ਥੋੜਾ ਬਹੁਤਾ ਚਲੋ ਗੌਰ ਹੋ ਗਈ, ਇਹ ਤਾਂ ਚੰਗੀ ਗੱਲ ਹੈ।
ਤੇ ਦੂਜੀ ਗੱਲ ਨਹਿਰ ਦੀ ਜੇ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ, ਕਿਸ ਤਰ੍ਹਾਂ ਦੀ ਮੰਗ ਹੈ?
ਬਿਲਕੁਲ। ਇਹ ਮੇਰੀ ਗੱਲ ਸੁਣੋ, ਇਹ ਜਦੋਂ ਸਫਾਈ ਹੁੰਦੀ ਹੈ, ਠੀਕ ਹੈ ਨਾ, ਉਹਦੇ ਤੇ ਕਿ ਨਹੀਂ ਪ੍ਰੋਪਰ ਧਿਆਨ ਨਹੀਂ ਹੁੰਦਾ, ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਹੈ।
ਜੀ ਜੀ
ਤੁਸੀਂ ਦੇਖੋ ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ, ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ।
ਵੀ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ।
ਉਹਦਾ ਪ੍ਰੋਪਰ ਹੱਲ ਤਾਂ ਇਹੀ ਹੋਵੇ, ਏਸੀਆਂ ਚੋਂ ਨਿਕਲ ਕੇ ਆਉਣ ਅਫਸਰ, ਚੈੱਕ ਕਰਨ ਇਹਨੂੰ ਟਾਈਮ ਟੂ ਟਾਈਮ, ਲੋਕਾਂ ਨੂੰ ਆ ਕੇ ਪੁੱਛਣ ਵੀ ਤੁਹਾਡੀ ਸਮੱਸਿਆ ਕੀ ਹੈ, ਫਿਰ ਲੋਕ ਦੱਸਣਗੇ। ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਅਗਲਾ ਗੇੜਾ ਮਾਰ ਕੇ ਲੰਘ ਗਿਆ, ਲੰਘ ਗਿਆ ਅਫਸਰ।
ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਹੈ ਜਾਂ?
ਬਿਲਕੁਲ ਮੰਗ ਕਰਦੇ ਹਾਂ ਅਸੀਂ, ਕਿਉਂ ਨਾ ਹੱਲ ਹੋਵੇ ਇਹਦਾ। ਇਹਦਾ ਹੱਲ ਤਾਂ ਬਿਲਕੁਲ ਵਧੀਆ ਤੌਰ ਤਰੀਕੇ ਨਾਲ ਹੋਣਾ ਚਾਹੀਦਾ। ਇਹ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਰੋਂ, ਥੋੜ੍ਹੇ ਜਿਹੇ ਉਰਾਂ ਤੋਂ ਟੁੱਟੀ ਹੈ ਇਹ, ਮੇਰਾ ਖਿਆਲ ਹੈ ਕੋਈ 50-60 ਫੁੱਟ ਦੀ ਫਰਕ ਹੈ, ਇਸ ਜਗ੍ਹਾ ਤੋਂ ਟੁੱਟੀ ਹੈ ਇਹ।
ਹਾਂ ਬਿਲਕੁਲ। ਠੀਕ।
ਹਾਂ।
ਅਮਰੀਕ ਸਿੰਘ ਜੀ,
ਅਮਰੀਕ ਸਿੰਘ, ਨੁਕਸਾਨ ਕਿੱਥੇ ਜੋ ਹੋਇਆ ਹੈ? ਕਿਹੜਾ ਪਿੰਡ ਹੈ ਤੁਹਾਡਾ, ਕੀ ਗੱਲਬਾਤ ਹੋਈ ਹੈ ਸਾਰੀ?
ਪਿੰਡ ਕੋਟੜਾ ਲੇਲਾ ਜੀ। ਤੇ ਨੁਕਸਾਨ ਪਿੰਡ ਦੇ ਕੋਲੇ ਜੀ ਟੁੱਟੀ ਨਹਿਰ ਜੀ, ਤੇ ਇੱਦਾਂ ਆਲਮਪੁਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੂਆ ਹੈਗਾ, ਵਿਚਾਲੇ ਬਹੁਤ ਨੁਕਸਾਨ ਹੈ ਜੀ। 5-7 ਕਿੱਲੇ ਜੀਰੀ ਦੇ ਲੱਗੇ ਹੋਏ ਤੇ ਬਾਕੀ ਨਰਮਾ ਵੀ ਹੈ, ਉਹਦਾ ਵੀ ਨੁਕਸਾਨ ਹੈ।
ਕਿੱਧਰਲੇ ਪਾਸੇ ਜਾਂਦਾ ਇਹ ਪਾਣੀ ਆਲਮ?
ਇਹ ਆਲਮਪੁਰ ਵਾਲੀ ਸਾਈਡ ਤੇ ਟੋਟਲ ਹੋਣੇ 25-30 ਕਿੱਲੇ ਹੋਣੇ, ਜ਼ਿਆਦਾ ਹੀ ਹੋਣੇ ਵੈਸੇ।
ਕਿੰਨੇ ਕਿੱਲੇ ਟੋਟਲ ਇਹ?
ਤੇ ਪ੍ਰਸ਼ਾਸਨ ਪਹੁੰਚਿਆ?
ਪ੍ਰਸ਼ਾਸਨ ਪਹੁੰਚਿਆ ਜੀ, ਪ੍ਰਸ਼ਾਸਨ ਤੇ ਕੰਮ ਕਰ ਰਿਹਾ ਨਰੇਗਾ ਲਾ ਕੇ, ਹੁਣ ਕੰਟਰੋਲ ਜੋ ਕਰ ਰੱਖਿਆ ਪਾਣੀ ਹੁਣ
ਪ੍ਰਸ਼ਾਸਨ ਕਿੰਨੇ ਕੁ ਫੁੱਟ ਦਾ ਪਾੜ ਸੀ ਇਹ?
ਹੈਗਾ ਜੀ 25-30 ਫੁੱਟ ਦਾ ਪਾੜ।
ਅੱਛਾ, ਹੁਣ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂਗਾ?
ਹਾਂ, ਹੁਣ ਤਾਂ ਬੱਚੇ ਬਹੁਤ ਛੇਤੀ ਪੂਰੇ ਪੂਰੇ ਜਾਊਗੇ
ਜੇ ਦੇਖਿਆ ਜਾਵੇ ਜ਼ਿਆਦਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਨਜ਼ਰ ਆ ਰਹੀ ਹਜੇ।
ਨਾ। ਹਾਂ, ਸੂਹ ਤੇ ਨੁਕਸਾਨ, ਜੀਰੀ ਜੂਰੀ ਨੁਕਸਾਨ ਹੈ, ਬਾਕੀ ਤਾਂ ਹਜੇ ਬਾਣੇ ਪਏ ਤੇ।
ਠੀਕ। ਤਾਂ ਸ਼ੁਭ ਨਾਮ?
ਮੇਰਾ ਨਾਮ ਪ੍ਰਵੀਨ ਛਿੱਬਰ, ਤਹਿਸੀਲਦਾਰ ਲਹਿਰਾ ਗਾਗਾ। ਜਿਹੜਾ ਨਹਿਰ ਦਾ ਇਹ ਬ੍ਰੀਚ ਹੋਇਆ, ਸਾਨੂੰ ਜਦੋਂ ਵੀ ਪਤਾ ਲੱਗਾ, ਸਾਡੀਆਂ ਟੀਮਸ ਮਾਨਯੋਗ ਡੀਸੀ ਸਾਹਿਬ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਹੈ। ਸਾਡੇ ਐਕਸੀਅਨ ਸਾਹਿਬ ਇਰੀਗੇਸ਼ਨ, ਉਹਨਾਂ ਦਾ ਸਟਾਫ, ਲੇਬਰ, ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਹਿਸੀਲਦਾਰ, ਮੇਰੇ ਪਟਵਾਰੀ, ਕਾਨੂੰਗੋ, ਸਾਰੇ ਅਸੀਂ ਇੱਥੇ ਮੌਜੂਦ ਹਾਂ ਔਰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚੌਕੰਨਾ ਚਾਕ ਚੌਬੰਦ ਹੈ। ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਹੈ, ਸਾਡੇ ਕੋਲ ਬੈਗਸ ਹੈਗੇ ਨੇ ਔਰ ਇਹ ਕੰਮ ਜਿਹੜਾ ਅੱਜ ਇਹ ਵੀ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ।
ਤੇ ਕਿੰਨਾ ਕੁ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ, ਤੁਸੀਂ ਖੇਤਾਂ ਦਾ ਵੀ ਲਾਈਕਾ ਲਾ ਰਹੇ ਹੋ,
ਪਾਣੀ ਜਿਹੜਾ ਹੈਗਾ ਹਜੇ ਤੱਕ ਕੋਈ ਲਾਸ ਨਹੀਂ ਹੈ। ਪਾਣੀ ਜਿਹੜਾ ਹੈਗਾ ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਹੈ, ਉਹਦੇ ਵਿੱਚ ਪਾਣੀ ਜਿਹੜਾ ਬੈਕ ਆ ਰਿਹਾ ਹੈਗਾ। ਹਜੇ ਕੋਈ ਐਸੀ ਕੋਈ ਜਾਨੀ ਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ। ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ, ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏਗਾ।
ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਹੈ ਜਾਂ ਜੀਰੀ ਦੀ ਲੱਗੀ ਹੋਵੇ?
ਨਹੀਂ, ਜੀਰੀ ਦਾ ਹੈ ਜੀ ਸੰਭਾਵਨਾ, ਉਹ ਅਸੀਂ ਜਿਹੜਾ ਹੈਗਾ ਮੰਡੇ ਨੂੰ ਚੈੱਕ ਕਰ ਲਾਂਗੇ ਆਪਣੀ। ਵੈਸੇ ਤਾਂ ਸਾਰੇ ਜੀਰੀ ਲੱਗੀ, ਪਾਣੀ ਲੱਗਾ ਹੋਇਆ। ਜੇਕਰ ਫਿਰ ਵੀ ਕੋਈ ਲਾਸ ਹੋਇਆ ਤਾਂ ਉਹਦੀ ਰਿਪੋਰਟ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਰ ਦਿਆਂਗੇ।
ਠੀਕ।